बहुत अच्छी मूवी थी। The story concept is really amazing. Last तक पता नहीं लगता कि क्या होने वाला है, but it's really amazing, right? Must watch.
ਬਹੁਤ ਵਧੀਆ ਜੀ, ਐਂਟਰਟੇਨਮੈਂਟ ਸੀ ਮੂਵੀ ਤੇ ਸਾਥ ਦੋਨਾਂ ਦੀ ਪਰਫਾਰਮੈਂਸ ਬਹੁਤ ਵਧੀਆ ਸੀ।
बहुत अच्छी मूवी थी और बहुत अच्छा लगा, बहुत अच्छे कॉमेडी सीन्स थे। मुझे तो इतनी punjabi नहीं आती तो भी मैंने बहुत एंजॉय किया। तो डेफिनेटली बाजवा जी को बहुत अच्छा अच्छा कॉन्ग्रेचुलेशन, Canada में हिट हो गई है, india में तो बहुत अच्छी हिट होने वाली है। Thank you so much.
ਬਹੁਤ ਹੀ ਵਧੀਆ ਮੂਵੀ ਸੀਗੀ ਤੇ ਇੱਕ ਬਹੁਤ ਹੀ ਵਧੀਆ ਡਾਇਰੈਕਸ਼ਨ ਦਿੱਤੀ ਗਈ ਸੀਗੀ ਤੇ ਹਰ ਇੱਕ ਕਨਸੈਪਟ, ਮਤਲਬ ਕਿ ਹਰ ਇੱਕ ਜਿਹੜੀ ਡਾਇਰੈਕਸ਼ਨ ਸੀਗੀ, ਕੱਲਾ ਕੱਲਾ ਬੰਦਾ ਪੂਰਾ ਮੈਂਸ਼ਨ ਕੀਤਾ ਗਿਆ ਸੀਗਾ। ਲੇਡੀਜ਼ ਲਈ ਸਪੈਸ਼ਲ ਮੂਵੀ ਬਣੀ ਹੋਈ ਆ ਤੇ ਹਰ ਲੇਡੀਜ਼ ਲਈ, ਹਾਊਸ ਵਾਈਫ ਜਿਹੜੀਆਂ ਵੀ ਨੇ, ਤੇ ਨਵਾਂ ਕਨਸੈਪਟ ਜਿਹੜਾ ਕਿ ਪਿਛਲੀਆਂ ਮੂਵੀਆਂ 'ਚ ਨਹੀਂ ਦਿਖਾਇਆ ਗਿਆ, ਇਸ ਮੂਵੀ ਦੇ ਵਿੱਚ ਸਾਰੀਆਂ ਚੀਜ਼ਾਂ ਕਵਰ ਕੀਤੀਆਂ ਹੋਈਆਂ ਨੇ। ਤੁਸੀਂ ਦੇਖਣਾ ਨਹੀਂ ਭੁੱਲਣਾ, ਹਰ ਫੈਮਿਲੀ ਦੀ ਇੱਕੋ ਪਸੰਦ।
ਬਹੁਤ ਸੋਹਣੀ ਸਟੋਰੀ ਹੈ, ਨਵੀਂ ਸਟੋਰੀ ਹੈ। ਸੋ ਕਦੇ ਇਹੋ ਜਿਹਾ ਕਨਸੈਪਟ ਨਹੀਂ ਵੇਖਿਆ ਔਰ ਖਾਸ ਕਰਕੇ ਪੰਜਾਬੀ ਸਿਨੇਮਾ ਦੇ ਵਿੱਚ ਇੱਕ ਹੀਰੋਇਨ ਦੇ ਸਿਰ ਤੇ, ਇੱਕ ਆਪਾਂ ਜੇ ਕਹੀਏ ਫੀਮੇਲ ਆਰਟਿਸਟ ਦੇ ਸਿਰ ਤੇ ਪਹਿਲੀ ਮੂਵੀ ਹੈ ਜਿਹੜੀ ਸੁਪਰ ਹਿੱਟ ਹੋਊਗੀ। ਮੈਂ ਕਹਿੰਦਾ ਪੂਰੀ ਸਿਰਾ, ਮਤਲਬ Tania awesome, Neeru Bajwa is always awesome. ਬਿਲਕੁਲ ਬਿਲਕੁਲ ਬਿਲਕੁਲ। ਵੈਸੇ ਇੱਕ ਅਸੀਂ ਆਹੀ ਗੱਲ ਕਰ ਰਹੇ ਸੀਗੇ ਕਿ ਇਹਨਾਂ ਨੇ ਸਥਾਪਿਤ ਕਰਤਾ ਵੀ ਸਿਨੇਮਾ ਜਿਹੜਾ ਹੈਗਾ ਇੱਕ ਫੀਮੇਲ ਐਕਟਰ ਦੇ ਤੌਰ ਤੇ ਵੀ ਚੱਲ ਸਕਦਾ।
ਗੁੱਡ ਫੈਮਿਲੀ ਐਂਟਰਟੇਨਮੈਂਟ, ਹਾਸਾ ਵੀ ਹੈ ਤੇ ਫੈਮਿਲੀ ਨਾਲ ਦੇਖਣ ਵਾਲੀ ਅੱਛੀ ਮੂਵੀ ਹੈ।
The movie is amazing. मतलब इतनी अच्छी story line they have brought और नीरू बाजवा और तान्या की acting is so good. Like दोनों की एक्टिंग और केमिस्ट्री जो दोनों की इस बार आई है, डिफरेंट स्टोरी लाइन है। It's a mix of chaos, comedy and excitement. I loved it. Honestly, after interval, you have a little suspense. So story is like tit by tit, it's getting there.
Movie ਬੜੀ ਵਧੀਆ ਸੀ। ਪੂਰੀ ਮੂਵੀ ਦੇ ਵਿੱਚ ਪਤਾ ਹੀ ਨਹੀਂ ਲੱਗਾ ਟਾਈਮ ਕਿੰਨੀ ਛੇਤੀ ਨਿਕਲ ਗਿਆ। ਤੇ ਜਿਹੜੀਆਂ Phappey Kuttniyan ਦੋਨੋਂ ਹੀ ਹੈਗੀਆਂ ਨੇ, ਦੋਨਾਂ ਦੀ ਐਕਟਿੰਗ ਬੜੀ ਵਧੀਆ ਸੀ, ਨੀਰੂ ਬਾਜਵਾ ਤੇ ਤਾਨੀਆ ਦੀ। ਤੇ ਉਹਦੇ ਇਲਾਵਾ ਜਿਹੜਾ ਮੂਵੀ ਦਾ ਪਲਾਟ ਹੈਗਾ ਸੀ, that was amazing. ਤੇ ਨਾਲੇ ਉਹ ਜਦੋਂ ਤੱਕ ਤੁਸੀਂ ਮੂਵੀ ਦਾ ਕਲਾਈਮੈਕਸ ਨਹੀਂ ਵੇਖਦੇ, ਤੁਹਾਨੂੰ ਪਤਾ ਨਹੀਂ ਲੱਗਦਾ ਕਿ ਮੂਵੀ ਕਿੱਧਰ ਜਾ ਰਹੀ ਹੈਗੀ ਹੈ। ਤੇ amazing movie, I would recommend everybody to watch it.
ਬਹੁਤ ਹੀ ਜ਼ਿਆਦਾ ਅਨਪ੍ਰੈਡਿਕਟੇਬਲ ਮੂਵੀ ਹੈ। ਇੰਨੇ ਟਾਈਮ ਬਾਅਦ ਕੀ ਪੰਜਾਬੀ ਮੂਵੀ ਦੇਖੀ ਜਿਹਦੇ ਵਿੱਚ ਇੰਨਾ ਜ਼ਿਆਦਾ ਸਸਪੈਂਸ, ਮਤਲਬ ਮੈਨੂੰ ਟਾਈਮ ਦਾ ਪਤਾ ਹੀ ਨਹੀਂ ਲੱਗਿਆ। ਸਾਰੇ ਇੰਜੋਏ ਕਰ ਰਹੇ ਸੀ, ਸਾਰੇ ਫੈਮਿਲੀਜ਼ ਦੇ ਨਾਲ ਆਏ ਸੀ। It's so interesting. I just love this movie. I suggest ਸਾਰੇ ਜਣੇ ਜ਼ਰੂਰ ਜਾਓ, ਆਪਣੀ ਫੈਮਿਲੀਜ਼ ਦੇ ਨਾਲ ਜਾਓ ਐਂਡ ਮਾਈਂਡ ਰਿਫਰੈਸ਼ ਕਰਕੇ ਆਓ। It's amazing, guys. Tania Neeru Bajwa ਦੀ ਜੋੜੀ, oh my God, they are just killing it and ਬਹੁਤ ਹੀ ਜ਼ਿਆਦਾ ਵਧੀਆ ਜੋੜੀ ਹੈ ਉਹਨਾਂ ਦੀ। I just love the movie.
बहुत ही अच्छी मूवी थी, एक्ट्रेसेस की परफॉर्मेंस बहुत अच्छी थी और the whole team has worked really hard.
जो भी मैसेज इस मूवी में कन्वे किया है, वो बहुत ही अच्छा है। जेन्युइन प्रॉब्लम है पंजाब की, india में हर छोटे शहर की। I think the root cause जो है, हमें उसे कैच करना चाहिए, ना कि मिडल मैन को हमेशा पॉइंट पर रखना चाहिए। Very nice movie, 5 star rate.
Performances कैसी लगी आपको?
Actresses work really well. Neeru Bajwa की तो हम ऑल टाइम बिग फैन ही हैं और जो दूसरी एक्ट्रेस है, she also work very well.
Actually ਕੀ ਹੈ ਕਿ ਯੂਥ ਲਈ ਇਹ ਫਿਲਮ ਇੱਕ ਬੜਾ ਵੱਡਾ ਮੈਸੇਜ ਹੈਗਾ। ਜੇ ਤੁਸੀਂ ਇਹਨੂੰ ਫਿਲਮ ਨੂੰ 2 ਘੰਟਿਆਂ 'ਚ ਦੇਖੋਗੇ ਤਾਂ ਇਹ 2 ਘੰਟੇ ਨਹੀਂ, ਇਹ 10 ਸਾਲਾਂ ਦੀ ਸਟੋਰੀ ਹੈ। ਜਗਦੀਪ ਸਿੱਧੂ ਨੇ ਜਿਹੜੀ ਫਿਲਮ ਲਿਖੀ ਹੈ, ਤਾਨੀਆ ਔਰ ਨੀਰੂ ਬਾਜਵਾ ਨੇ ਜਿਹੜਾ ਕੰਮ ਕੀਤਾ, ਉਹ ਬੜਾ ਕਮਾਲ ਦਾ ਹਟ ਕੇ ਹੈ। ਰੋਮਾਂਟਿਕ ਫਿਲਮਾਂ ਬਹੁਤ ਲੋਕਾਂ ਨੇ ਦੇਖੀਆਂ, ਪਰ ਇਹਦੇ 'ਚ ਇੱਕ ਮੈਸੇਜ ਹੈਗਾ। ਇੱਕ ਮੈਸੇਜ ਨਹੀਂ, ਹਰ ਫਿਲਮ ਦੇ ਵਿੱਚ ਦੋ ਤਿੰਨ ਮੈਸੇਜ ਹੁੰਦੇ ਆ, ਇਹਦੇ 'ਚ ਹਰ ਸੀਨ ਦੇ ਵਿੱਚ ਇੱਕ ਮੈਸੇਜ ਹੈਗਾ। ਯੂਥ ਨੂੰ ਇਹ ਫਿਲਮ ਦੇਖਣੀ ਬੜੀ ਜ਼ਰੂਰੀ ਹੈ। ਸਾਡੇ ਆਸ-ਪਾਸ ਦੀਆਂ ਘਟਨਾਵਾਂ ਬਹੁਤ ਸਾਰੀਆਂ ਐਸੀਆਂ ਵਾਪਰੀਆਂ ਜਿਹਦੇ ਨਾਲ ਸਾਡੇ ਪੰਜਾਬ ਦਾ ਨੁਕਸਾਨ ਹੋਇਆ, ਸਰਕਾਰਾਂ ਨੇ ਕੀ ਕੀਤਾ, ਮੌਜੂਦਾ ਸਮੇਂ ਕੀ ਹੋ ਰਿਹਾ ਹੈ। ਔਰ ਇਹ ਫਿਲਮ ਮਜਬੂਰੀਆਂ ਵੀ ਦਰਸਾਉਂਦੀ ਹੈ, ਇਹ ਫਿਲਮ ਸੁਨੇਹਾ ਵੀ ਦਿੰਦੀ ਹੈ। ਜੇ ਤੁਸੀਂ ਇਹ 2 ਘੰਟੇ ਦੀ ਫਿਲਮ ਦੇਖੋਗੇ ਤਾਂ ਮੈਨੂੰ ਲੱਗਦਾ ਵੀ ਲਾਈਫ ਦੇ ਵਿੱਚ ਤੁਸੀਂ ਜੇ ਕਿਸੇ ਨੂੰ ਕੋਈ ਮੈਸੇਜ ਦੇਣਾ ਹੋਵੇ ਜਾਂ ਕਿਸੇ ਨੂੰ ਇਕਨੋਮਿਕਲੀ ਕਿਸੇ ਨੂੰ ਠੱਗਣ ਤੋਂ ਬਚਾਉਣਾ ਹੋਵੇ ਤਾਂ ਇਹ ਬੜਾ ਵੱਡਾ ਇੱਕ ਫਿਲਮ ਹੈਗੀ ਹੈ। ਉਸ ਤਰੀਕੇ ਨਾਲ ਮੈਂ ਉਸ ਐਂਗਲ ਤੋਂ ਦੇਖਦਾ as a media person. But ਇੱਕ ਇਹਦੇ 'ਚ ਜਿਹੜਾ ਤੁਸੀਂ ਨਾਂ ਦੇਖਿਆ ਨਾ Phappey Kuttniyan, ਕਈ ਬੰਦੇ ਨਾਂ ਦੇਖ ਕੇ ਛੱਡ ਜਾਣਗੇ, ਪਰ ਨਾਂ ਵੀ ਉਹ ਬਿਲਕੁਲ ਠੀਕ ਰੱਖਿਆ ਗਿਆ। ਮੇਰੇ ਵੀ ਮਨ 'ਚ ਪਹਿਲਾਂ ਸੀਗਾ ਵੀ ਨਾਮ ਗਲਤ ਰੱਖਿਆ, ਲੇਕਿਨ ਇਹ ਮੈਸੇਜ ਹੈਗਾ ਇੱਕ ਯੂਥ ਨੂੰ, ਸਾਡੇ ਬੱਚਿਆਂ ਨੂੰ, ਯੰਗ ਕੁੜੀਆਂ ਨੂੰ ਸਾਡੀਆਂ ਨੂੰ, ਉਹਨਾਂ ਨੂੰ ਔਰ ਲੇਡੀਜ਼ ਨੂੰ ਇਹ ਫਿਲਮ ਜ਼ਰੂਰ ਦੇਖਣੀ ਚਾਹੀਦੀ ਹੈ ਕਿ ਕਿਵੇਂ ਉਹ ਹਸਬੈਂਡ ਤੋਂ ਚੋਰੀ ਕੀ ਕਰਦੀਆਂ ਨੇ, ਉਹਦਾ ਨੁਕਸਾਨ ਕਿਵੇਂ ਹੁੰਦਾ ਹੈ। ਔਰ ਉਹਦੇ 'ਚ ਤੁਸੀਂ ਦੇਖੋ ਵੀ ਸਾਡਾ ਸਿਸਟਮ ਦੇ ਉੱਤੇ ਵੀ ਇੱਕ ਬੜਾ ਵੱਡਾ ਸਟਾਇਰ ਲਾਇਆ ਇਹਨਾਂ ਨੇ। ਇਹ ਵੀ ਸਿਸਟਮ ਨੂੰ, ਸਾਡੀ ਗਵਰਨਮੈਂਟ ਨੂੰ ਵੀ ਮੈਨੂੰ ਲੱਗਦਾ ਕਿ ਜੇ ਇਹਦਾ ਟੈਕਸ ਵੀ ਮਾਫ ਕਰ ਦੇਣ ਤਾਂ ਇਹ ਇੱਕ ਬੜਾ ਵੱਡਾ ਮੈਸੇਜ ਹੋਏਗਾ। ਜਿਹੜੀ ਫਿਲਮ 2 ਘੰਟਿਆਂ ਦੇ ਵਿੱਚ ਜਗਦੀਪ ਸਿੱਧੂ ਨੇ ਕੰਮ ਕਰ ਦਿੱਤੀ, ਮੇਰੇ ਖਿਆਲ ਵੀ ਸਰਕਾਰਾਂ ਸ਼ਾਇਦ ਇਸ ਤਰ੍ਹਾਂ ਦਾ ਮੈਸੇਜ ਨਹੀਂ ਪਹੁੰਚਾ ਸਕਦੀਆਂ।
ਮੈਨੂੰ ਸੱਚੀ ਲੱਗਦਾ ਕਿ ਪੰਜਾਬੀ ਫਿਲਮ ਇੰਡਸਟਰੀ ਦੇ ਲਈ ਜਦੋਂ ਆਪਾਂ ਵੱਖਰੇ ਕਨਸੈਪਟਸ ਦੀ ਗੱਲ ਕਰਦੇ ਹਾਂ ਤਾਂ ਇਹ ਉਹਨਾਂ ਵਿੱਚੋਂ ਇੱਕ ਇਹੋ ਜਿਹਾ ਕਨਸੈਪਟ ਹੈ ਜਿਹੜਾ ਸ਼ਾਇਦ ਨਵੇਕਲਾ ਹੋਣਾ, ਵੱਖਰਾ ਹੋਣਾ, ਡਿਫਰੈਂਟ ਹੋਣਾ। ਤੇ ਨੀਰੂ ਬਾਜਵਾ ਨੇ ਤੇ ਤਾਨੀਆ ਹੋਰਾਂ ਨੇ ਜਿਸ ਤਰ੍ਹਾਂ ਦੀ ਇਸ ਫਿਲਮ ਨੂੰ ਆਪਣੇ ਮੋਢਿਆਂ ਦੇ ਉੱਪਰ ਚੁੱਕ ਕੇ ਅੱਗੇ ਉਸ ਜਰਨੀ ਨੂੰ ਤੋਰਿਆ, ਉਹਦੇ ਲਈ ਮੈਂ ਬਹੁਤ ਬਹੁਤ ਮੁਬਾਰਕਾਂ ਦੇਣਾ। ਜਗਦੀਪ ਬਾਈ ਹੋਰਾਂ ਨੇ ਇਹਦੀ ਸਟੋਰੀ ਬਹੁਤ ਵਧੀਆ ਲਿਖੀ ਹੈ। ਤੇ ਪੰਜਾਬੀ ਫਿਲਮ ਇੰਡਸਟਰੀ ਲਈ ਹਮੇਸ਼ਾ ਹੀ ਅਸੀਂ ਇਹ ਗੱਲ ਕਰਦੇ ਹੁੰਦੇ ਕਿ ਇਹੋ ਜਿਹਾ ਕਨਸੈਪਟ, ਇਸ ਤਰ੍ਹਾਂ ਦੀਆਂ ਫਿਲਮਸ ਵਰਡ ਆਫ ਮਾਊਥ ਨਾਲ ਚੱਲਣ ਵਾਲੀ ਲੱਗਦਾ ਇਹ ਫਿਲਮ ਹੈ, ਸੋ ਲੋਕਾਂ ਨੂੰ ਪਸੰਦ ਆਉਣੀ ਹੈ। ਸੋ ਉਮੀਦ ਕਰਦੇ ਹਾਂ ਕਿ ਜਿਹੜੇ ਜਿਹੜੇ ਵੀ ਪਰਿਵਾਰ ਦੇਖਣਗੇ ਇਸ ਫਿਲਮ ਨੂੰ, ਅੱਗੇ ਹੋਰ ਲੋਕਾਂ ਤੱਕ ਪਹੁੰਚਦੀ ਕਰਨ ਤਾਂ ਕਿ ਪੰਜਾਬੀ ਸਿਨੇਮਾ ਜਿਹੜਾ ਉਹ ਅੱਗੇ ਵਧੇ। ਤੇ ਨਾਲ ਹੀ ਮੈਂ ਇਹ ਵੀ ਬੇਨਤੀ ਕਰਦਾ ਜੀ, ਸਿਨੇਮਾ ਘਰਾਂ 'ਚ ਜਾ ਕੇ ਦੇਖੋ ਇਸ ਤਰ੍ਹਾਂ ਦੇ ਫਿਲਮਾਂ ਨੂੰ, ਕਿਉਂਕਿ ਕਈ ਵਾਰੀ ਪਾਇਰੇਟਡ ਜਦੋਂ ਮਾਹੌਲ ਬਣਦਾ, ਉਹ ਬਹੁਤ ਡੈਮੇਜਿੰਗ ਹੁੰਦਾ ਪ੍ਰੋਡਿਊਸਰਸ ਲਈ, ਮੇਕਰਸ ਦੇ ਲਈ, ਇੰਡਸਟਰੀ ਦੇ ਲਈ। ਸੋ ਇਸ ਫਿਲਮ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇੱਕ ਤਾਂ ਸਰਕਾਰਾਂ ਨੂੰ ਵੀ ਰਿਕੁਐਸਟ ਕਰਦੇ ਹਾਂ, ਕਿਉਂਕਿ ਬੀਇੰਗ ਇਨ ਮੀਡੀਆ, ਜਿੱਥੇ ਆਫ ਕੋਰਸ ਅਸੀਂ ਐਜ਼ ਅ ਦਰਸ਼ਕ ਤਾਂ ਮੈਂ ਇਸ ਫਿਲਮ ਦੇ ਬਾਰੇ 'ਚ ਗੱਲ ਕਰ ਹੀ ਰਿਹਾ, ਬਟ ਸਾਡੀ ਜੀ ਮੀਡੀਆ ਗਰੁੱਪ ਦੀ ਟੀਮ ਦੇ ਬਿਹਾਫ ਤੇ ਜਾਂ ਹਰਜਿੰਦਰ ਗਿੱਲ ਸ਼ੋਅ ਦੇ ਬਿਹਾਫ ਤੇ ਅਸੀਂ ਇਸ ਗੱਲ ਦੀ ਰਿਕੁਐਸਟ ਕਰਦੇ ਹਾਂ ਕਿ ਪਾਇਰੇਸੀ ਨੂੰ ਰੋਕਣ ਦੇ ਲਈ ਵੱਡੇ ਤੋਂ ਵੱਡੇ ਸਟੈਪ ਚੁੱਕੇ ਜਾਣ, ਤਾਂ ਕਿ ਜਿਹੜੇ ਮੇਕਰਸ ਨੇ ਉਹਨਾਂ ਦਾ ਬਿਜ਼ਨਸ ਦੇ ਪੁਆਇੰਟ ਆਫ View ਤੋਂ ਜਾਂ ਇੱਕ ਮੋਰਲ ਦੇ ਰੂਪ ਦੇ ਵਿੱਚ ਜਿਹੜਾ ਉਹਨਾਂ ਦਾ ਕਈ ਵਾਰੀ ਇਸ ਤਰ੍ਹਾਂ ਨੁਕਸਾਨ ਹੁੰਦਾ, ਉਹ ਬਚਾਅ ਹੋ ਸਕੇ।
ਮੈਨੂੰ ਮੂਵੀ ਬਹੁਤ ਵਧੀਆ ਲੱਗੀ ਆ। There are a lot of plot twist ਤੇ ਬਹੁਤ ਕੁਝ, ਜਿੱਦਾਂ ਮੈਨੂੰ ਇਦਾਂ ਲੱਗਦਾ ਤੁਹਾਨੂੰ ਪੂਰੀ ਮੂਵੀ ਦੇਖਣੀ ਚਾਹੀਦੀ ਆ ਤੇ ਜੇ ਤੁਸੀਂ ਇੱਕ ਪਾਰਟ ਵੀ ਮਿਸ ਕਰਦੇ ਆ, ਫਿਰ ਤੁਹਾਡਾ ਜਿਹੜਾ ਸਾਰਾ ਮੂਵੀ ਆ ਮਿਸ ਹੋ ਜਾਂਦਾ ਆ।
ਪਹਿਲੀ ਗੱਲ ਤਾਂ ਸਾਰੇ ਲੋਕਾਂ ਦਾ ਬਹੁਤ ਬਹੁਤ ਸ਼ੁਕਰੀਆ ਜਿਹੜੇ ਦੇਖਣ ਆਏ ਹੈ। ਮੈਂ ਮੇਰੇ ਖਿਆਲ 10 ਸਾਲ ਬਾਅਦ ਕੋਈ ਪੰਜਾਬੀ ਫਿਲਮ ਦੇਖਣ ਆਇਆ, ਮਜਬੂਰ ਹੋ ਗਿਆ ਦੇਖਣ ਨੂੰ। ਲੇਕਿਨ ਜੋ ਤਾਨਿਆ ਔਰ ਆਪਣੀ ਦੂਸਰੀ ਮਸ਼ਹੂਰ ਹੀਰੋਇਨ ਹੈਗੀ ਹੈ, ਉਹਨਾਂ ਨੇ ਮਿਲ ਕੇ ਕੰਮ ਕੀਤਾ ਬੜਾ ਜ਼ਬਰਦਸਤ ਔਰ ਬੜੀ ਸੀਰੀਅਸ ਉਹਨਾਂ ਨੇ ਜੋ ਇੱਕ ਐਕਟਿੰਗ ਕੀਤੀ ਹੈ, ਮੈਨੂੰ ਬੜੀ ਖੁਸ਼ੀ ਹੋਈ ਹੈ ਔਰ ਜ਼ਿੰਦਗੀ ਦੀ ਸੱਚਾਈ ਦੱਸੀ ਹੈ ਕਿ ਇਹ ਸਭ ਹੋ ਵੀ ਰਿਹਾ ਹੈ। ਔਰ ਉਹਦੇ ਬਾਵਜੂਦ ਉਹਨਾਂ ਨੇ ਇਹ ਤਾਰ ਦੱਸੇ ਕਿ ਕਿਹਦੇ ਕਿਹਦੇ ਨਾਲ ਜੁੜੇ ਹੋਏ ਹੈ, ਪੁਲਿਸ ਦੇ ਆਮ ਲੋਕਾਂ ਨਾਲ ਜੁੜੇ ਹੋਏ ਹੈ, ਸਭ ਕੁਝ ਹੈ, ਪੋਲੀਟੀਸ਼ੀਅਨ ਦੇ ਬਾਰੇ ਵੀ ਦੱਸਿਆ ਗਿਆ। ਔਰ ਫਿਲਮ ਦੀ ਜੋ ਸਿਨੇਮਾਟੋਗ੍ਰਾਫੀ ਸੀ, ਉਹ ਬੜੀ ਕਮਾਲ ਦੀ ਸੀ ਔਰ ਬੈਕਗ੍ਰਾਉਂਡ ਮਿਊਜ਼ਿਕ ਬਹੁਤ ਹੀ ਅੱਛਾ ਸੀ। ਅੱਜ ਮੈਂ ਸ਼ੁਕਰਗੁਜ਼ਾਰ ਹਾਂ ਤੀਰਥ ਜੀ ਦਾ ਔਰ ਉਸ ਤੋਂ ਇਲਾਵਾ ਨਿਤਿਨ ਚੋਪੜਾ ਜੀ ਦਾ ਕਿ ਜਿਨ੍ਹਾਂ ਨੇ ਇੱਥੇ ਹਜੂਮ ਇਕੱਠਾ ਕਰਕੇ ਦਿਖਾਇਆ। ਮੇਰੀ ਬੈਸਟ ਵਿਸ਼ੇਸ ਹੈ ਜੀ ਸਾਰਿਆਂ ਨਾਲ।
एक्सीलेंट रहा, बहुत ही सोहना फिल्म है। थोड़ी बहुत पंजाबी सीखनी पड़ी मेरे को भी, तो बहुत ही सोहनी फिल्म है। प्लीज आइए, आप आइए और देखिए, अपने फैमिली को भी लाइए। बहुत ही फैमिली वाली फिल्म बनी है। Yeah, I really loved it.
So the movie was really great. I actually saw a lot of women empowerment because in our society, people think that women are, they should not be given money, they are kind of losers. But this was a great movie and it empowered women to that they can stand up for themselves and actually make our country proud.
I think it was a great movie. It had both emotional and funny factors, and especially showed how clever women can get and to not mess with women.
<laughs>
And overall, like the actors were great. They were funny, and it was amazing.
Yeah, Neeru Bajwa and Tanya were so good.
Yeah.
It was just amazing movie. Yeah.
Experience बहुत बढ़िया था, बहुत हंसी आई देख के। थोड़ा सा सस्पेंस भी था फिल्म में, पर फिल्म वैसे बढ़िया थी। उसमें काफ़ी हंसी थी, मजाक थे और बैठ के बस लाइक हंसते गए।